ਨਾ ਬੀਬੀ ਪ੍ਰਾਪਰਟੀ ਦੀ ਵੈਲਿਊ ਵਧੂਗੀ ਉਹਨਾਂ ਨੂੰ ਵੀ ਇਨਕਮ ਆਊਗੀ ਜ਼ਿਆਦਾ ਪਲੱਸ ਜਿਹੜੀ ਮੈਂ ਪਹਿਲੋ ਮੁੱਦਾ ਕੀਤਾ ਕਿ ਡਿਵੈਲਪਮੈਂਟ ਆਫ ਪਲਾਨਡ ਵੇਨੋ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਪਲਾਨਡ ਡਿਵੈਲਪਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ ਉਹਦੇ ਕਰਕੇ ਇਹ ਸਾਰੀ ਪਾਲਿਸੀ ਆ ਔਰ ਇਹਦੇ ਚ ਕਿਸਾਨ ਦੀ ਮਰਜ਼ੀ ਹੈ ਕਿ ਉਹਨਾਂ ਦਾ ਹਿੱਸਾ ਬਣਨਾ ਹੈ ਕਿ ਨਹੀਂ ਬਣਨਾ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ ਮੈਂ राजीव ਸ਼ਰਮਾ ਇਨਚਾਰਜ ਲੋਕ ਸਭਾ ਗੁਰਦਾਸਪੁਰ ਚੇਅਰਮੈਨ ਇੰਪਰੂਵਮੈਂਟਸ ਗੁਰਦਾਸਪੁਰ ਤab ਤੁਸੀਂ ਇਹਨਾਂ ਸ਼ਾਰਟ ਨੋਟਿਸ ਵਿੱਚ ਸਾਡੇ ਕੋਲ ਉੱਥੇ ਪਹੁੰਚੇ ਹੋ ਟਰਸਟ ਆਫਿਸ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੋਬਨ ਹੁੰਦਾ ਵਾ ਜੀ ਤੇ ਮੇਰੇ ਸੱਜੇ ਪਾਸੇ ਮੁਖਦੇਵ ਸਿੰਘ ਅਲੋਵਾਲ ਜੀ ਜਿਹੜੇ ਸਾਡੇ ਨਵਨਿਯੁਕਤ ਮੀਡੀਆ ਇੰਚਾਰਜ ਨੇ ਗੁਰਦਾਸਪੁਰ ਦੇ ਤੇ ਨਾਲ ਸਾਡੇ ਚੇਅਰਮੈਨ ਸਭਾ ਸਾਰੇ ਤੁਸੀਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨ ਸਰਕਾਰ ਵੱਲੋਂ ਲੋਕਾਂ ਨੂੰ ਵਕ ਵਕ ਸਹੂਲਤਾਂ ਦਿੱਤੀਆਂ ਜਾ ਰਹੀਆਂ ਭਾਵੇਂ ਉਹ ਨਸ਼ੇ ਨੂੰ ਲੈ ਕੇ ਹੋਵੇ ਜੁੱਧ ਨਸ਼ਾ ਵਿਰੋਧ ਹੋਵੇ ਪਾਵੇ ਉਹ ਸੜਕ ਸੁਰੱਖਿਆ ਫੋਰਸ ਹੋਵੇ ਪਾਵੇ ਉਹ ਕਿਸੇ ਵੀ ਡਿਪਾਰਟਮੈਂਟ ਜੇ ਆਪਾਂ ਬਿਜਲੀ ਦੀ ਹੋਵੇ ਵੱਖ-ਵੱਖ ਖੇਡੀਆਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆ ਅੱਜ ਅਸੀਂ ਤੁਹਾਡੇ ਰੂਬਰੂ ਹੋ ਰਹੇ ਹਾਂ ਇੱਕ ਨਵੀਂ ਜਿਹੜੀ ਪਾਲਿਸੀ ਪੰਜਾਬ ਸਰਕਾਰ ਵੱਲੋਂ ਲੈ ਕੇ ਆ ਰਹੀ ਹੈ ਲੈਂਡ ਪੂਲਿੰਗ ਦੇ ਤਹਿਤ ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਦੱਸਣਗੇ ਸਾਡੇ ਜੋਗਰਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਆਮ ਆਦਮੀ ਪਾਰਟੀ ਗੁਰਦਾਸਪੁਰ ਦਾ ਔਰ ਇੱਥੇ ਪਹੁੰਚੇ ਸਾਰੇ ਹੀ ਮੀਡੀਆ ਵਾਲੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਸਾਰੇ ਜਾਣਦੇ ਹੋ ਅਸੀਂ ਸਾਰੇ ਕਿਸੇ ਨਾ ਕਿਸੇ ਸ਼ਹਿਰ ਦੇ ਜਾਂ ਪਿੰਡ ਦੇ ਵਸਨੀਕ ਹਾਂ ਅਸੀਂ ਆਮ ਤੌਰ ਤੇ ਇੱਕ ਗੱਲ ਬਹੁਤ ਸੁਣੀ ਆ ਕਿ ਸਾਨੂੰ ਕਦੀ ਜਿਹੜੇ ਅਨ ਆਥਰਾਇਜ਼ਡ ਕਲੋਨੀਆ 'ਚ ਲੋਕਾਂ ਦੇ ਇਹਨਾਂ ਦੇ ਪਲਾਟ ਨੇ ਘਰ ਨੇ ਕਿ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ ਸਾਨੂੰ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ ਜਦੋਂ ਕੋਈ ਰਜਿਸਟਰੀ ਕਰਾਉਣ ਜਾਂਦੇ ਹਾਂ ਜੀ ਐਨਓਸੀ ਨਹੀਂ ਮਿਲਦੀ ਇਹ ਸਾਰੀਆਂ ਦਿੱਕਤਾਂ ਸਮਝਣ ਦੀ ਲੋੜ ਆ ਇਹ ਕਿਉਂ ਹੁੰਦੀਆਂ ਇਹ ਹੁੰਦੀਆਂ ਅਨਪਲਾਨਡ ਡਵੈਲਪਮੈਂਟ ਕਰਕੇ ਜਦੋਂ ਕੋਈ ਵੀ ਕਲੋਨਾਈਜ਼ਰ ਜਿਹਨੂੰ ਨਜਾਇਜ਼ ਕਲੋਨੀ ਆਪਾਂ ਕਹਿ ਦਿੰਨੇ ਆ ਅਨਔਥਰਾਇਜ਼ਡ ਕਲੋਨੀਆ ਕਹਿ ਦਿੰਨੇ ਆ ਉਹ ਕੱਟ ਕੇ ਤੇ ਔਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੰਦੇ ਨੇ ਤੇ ਬਾਅਦ ਚੋ ਸਾਰੀ ਜ਼ਿੰਮੇਵਾਰੀ ਉਹ ਇਨਸਾਨ ਦੇ ਕੋਲੇ ਆ ਜਾਂਦੀ ਆ ਜਿੰਨੇ ਆਪਣੀ ਹੱਡ ਜਿਹਨੂੰ ਕਹਿੰਦੇ ਆ ਵੀ ਤੋੜ ਕੇ ਮਿਹਨਤ ਕਰਕੇ ਪੈਸਾ ਬਣਾ ਕੇ ਉਹ ਪਲਾਟ ਲਿਆ ਹੁੰਦਾ ਕਿ ਮੈਂ ਕਦੀ ਸੁਪਨਿਆਂ ਦਾ ਘਰ ਬਣਾਉਂਗਾ ਤੇ ਉਹਨੂੰ ਫਿਰ ਉਸ ਘਰ ਦੇ ਬੁਨਿਆਦੀ ਜਿਹੜੀਆਂ ਸਹੂਲਤਾਂਵਾਂ ਉਹਦੇ ਲਈ ਦਿੱਕਤ ਆਉਂਦੀ ਆ ਸੋ ਇਹ ਜਿਹੜਾ ਮੈਂ ਕਹਿੰਨਾ ਪ੍ਰੋਬਲਮ ਨੂੰ ਸੋਲਵ ਕਰ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ ਸਾਡੇ ਰਾਸ਼ਟਰੀ ਲੀਡਰ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਜੀ ਦੇ ਵਿਜਨ ਦੇ ਅੰਡਰ ਕਿ ਆਪਾਂ ਇਹ ਦਿੱਕਤਾਂ ਤੋਂ ਲੋਕਾਂ ਨੂੰ ਕਿਵੇਂ ਨਿਯਾਬ ਪਾਉਣੀ ਆ ਕਿੱਦਾਂ ਮੁਕਤੀ ਬਣਾਉਣੀ ਆ ਉਹਦਾ ਇੱਕੋ ਇੱਕ ਹੱਲਾ ਉਹ ਆ ਪਲਾਨਡ ਡਵੈਲਪਮੈਂਟ ਕਿ ਜਿਹੜੋ ਜਿਹੜੀ ਅਰਬਨ ਡਵੈਲਪਮੈਂਟ ਹੋਵੇ ਉਹ ਇੱਕ ਪਲਾਨਡ ਤਰੀਕੇ ਨਾਲ ਹੋਵੇ ਜਿਹੜੀ ਮਾਸਟਰ ਪਲਾਨ ਹਣ ਉਹ ਸਰਕਾਰ ਵੱਲੋਂ ਹਣ ਜਿਹੜੀਆਂ ਕਲੋਨੀਆਂ ਕੱਟੀਆਂ ਜਾਣ ਅਰਬਨ ਸਟੇਟ ਕੱਟੇ ਜਾਣ ਉਹਦੇ 'ਚ ਸਰਕਾਰ ਦਾ ਪੂਰਾ ਯੋਗਦਾਨ ਹੋਵੇ ਉਹਦੇ 'ਚ ਹਰ ਤਰੀਕੇ ਦੀ ਫੈਸਿਲਿਟੀ ਹੋਵੇ ਉਹਦੇ 'ਚ ਸੀਵਰੇਜ ਦੀ ਫੈਸਿਲਿਟੀ ਹੋਵੇ ਉਹਦੇ 'ਚ ਬਿਜਲੀ ਕਨੈਕਸ਼ਨ ਪ੍ਰਾਇਓਰਿਟੀ ਤੇ ਮਿਲ ਜਾਣ ਉਹਦੇ 'ਚ ਸਕੂਲ ਹਸਪਤਾਲ ਬੱਸ ਸਟੈਂਡ ਦੇ ਲਾਗੇ ਹੋਣ ਦੀ ਸਹੂਲਤਾਂ ਵੀ ਹੋਣ ਸੋ ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਹੋ ਸਕਦੀਆਂ ਜੇ ਸਰਕਾਰ ਉਹਨੂੰ ਇੱਕ ਪਲਾਨਡ ਵੇਅ ਨਾਲ ਡਵੈਲਪਮੈਂਟ ਕਰੂਗੀ ਤੇ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਆਨਰੇਬਲ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਸਾਹਿਬ ਦਾ ਜਿਹੜੇ ਇਹ ਪਾਲਿਸੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਨੇ ਅਰਬਨ ਡਵੈਲਪਮੈਂਟ ਨੂੰ ਆਪਾਂ ਜਿਹੜਾ ਸੁਪਨਾ ਸਕਾਰ ਕਰਨ ਲਈ ਤਾਂ ਕਿ ਜਿੱਦੋਂ ਵੀ ਜਿਹੜਾ ਵੀ ਆਮ ਲੋਕੀ ਘਰ ਬਣਾਉਣ ਦਾ ਸੁਪਨਾ ਵਾ ਜਿੰਨਾਂ ਦਾ ਜਿੰਨਾਂ ਦਾ ਇਹ ਸੁਪਨਾ ਵਾ ਕਿ ਅਸੀਂ ਗਾਂ ਕਾਰੋਬਾਰ ਕਰਨੇ ਠੀਕ ਹੈ ਜੀ ਤੁਸੀਂ ਦੇਖਦੇ ਹੋ ਕਈ ਵਾਰੀ ਦੁਕਾਨ ਅਸੀਂ ਲੈ ਲੈਨੇ ਕਦੀ ਪਾਰਕਿੰਗ ਨਹੀਂ ਮਿਲਦੀ ਠੀਕ ਹੈ ਜੀ ਉਥੋਂ ਦੀਆਂ ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ ਆਪਣਾ ਕਾਰੋਬਾਰ ਕਰਨ ਲਈ ਸੋ ਇਹ ਸਾਰੀਆਂ ਚੀਜ਼ਾਂ ਤੋਂ ਨਜਾਤ ਪਾਉਣ ਲਈ ਜਿਹੜੀ ਆ ਲੈਂਡ ਪੁਲਿਸ ਪੁਲਿੰਗ ਪਾਲਿਸੀ ਜਿਹੜੀ ਉਹ ਲੈ ਕੇ ਆਈ ਹੈ ਮਾਨ ਸਰਕਾਰ ਉਹਦੀ ਡਿਟੇਲਡ ਜਿਹੜੀ ਉਹਦਾ ਓਵਰਵਿਊ ਆ ਉਹਦੇ ਚ ਕੀ ਕੀ ਗੱਲਾਂ ਨੇ ਉਹ মিডিਆ ਦੇ ਅੱਗੇ ਰੱਖਣ ਲਈ ਮੁਖਦੇਵ ਵਾਲੋ ਵਾਲ ਜੀ ਤੁਹਾਡੇ ਅੱਗੇ ਸਾਰੇ ਪੁਆਇੰਟਸ ਰੱਖਣਗੇ ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਹੋਣਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਇੱਕ ਵਾਰੀ ਹੁਣ ਮੁਖਦੇਵ ਜੀ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਸਾਰੇ ਪੁਆਇੰਟਸ ਦੱਸਣਗੇ ਪਰ ਇਹਦਾ ਮੋਟਾ-ਮੋਟਾ ਜਿਹੜਾ ਆਈਡੀਆ ਵਾ ਉਹ ਇਹ ਆ ਕਿ ਜਿਹੜੀ ਲੋਕਾਂ ਦੀ ਖੱਜਲ ਖਵਾਰੀ ਲੋਕਾਂ ਦੇ ਮੈਂ ਕਹਿੰਨਾ ਅੱবি ਜਿਹੜਾ ਦਿਨ ਰਾਤ ਪਰੇਸ਼ਾਨੀ ਚ ਲੋਕਾਂ ਨੂੰ ਕੱਢਣ ਲਈ ਇੱਕ ਪਲਾਨ ਡਿਵੈਲਪਮੈਂਟ ਵੀ ਇਹ ਪੁਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਆ ਸੋ ਮੈਂ ਫੇਰ ਸਾਡੀ ਸਰਕਾਰ ਸਾਡੇ ਮਾਨਯੋਗ ਮੰਤਰੀ ਸਾਹਿਬ ਮੁੰਡਿਆ ਸਾਹਿਬ ਤੇ ਨਾਲ ਸਾਡੇ ਜਿਹੜੇ ਮੁੱਖ ਮੰਤਰੀ ਔਨਰੇਬਲ ਚੀਫ ਮਿਨਿਸਟਰ ਪੰਜਾਬ ਉਹਨਾਂ ਦਾ ਧੰਨਵਾਦ ਕਰਦਾ ਸੋ ਹੋਰ ਤੁਹਾਨੂੰ ਮੁਖਦੇ ਸਾਰੇ ਹੀ ਮੀਡੀਆ ਗੁਰਦਾਸਪੁਰ ਤੋਂ ਜੋ ਅੱਜ ਸਾਡੇ ਰੂਬ ਰੂਹ ਹੋਏ ਆ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਮੈਂ ਮੁਖਦੇਵ ਸਿੰਘ ਹਲੋਵਾਲ ਮੈਂ ਅੱਜ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਾਰੇ ਇੱਕ ਵਿਚਾਰ ਰੱਖਣ ਜਾ ਰਿਹਾ ਹਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਾਸੀਆਂ ਵਾਸਤੇ ਇੱਕ ਵਧੀਆ ਉਹਨਾਂ ਨੀਤੀ ਲੈ ਕੇ ਆਂਦੀ ਹੈ ਲੈਂਡ ਪੂਲਿੰਗ ਪਾਲਿਸੀ ਦੀ ਜਿਸ ਨੂੰ ਕਿ ਵਿਰੋਧੀਆਂ ਵੱਲੋਂ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਵੀ ਲੈਂਡ ਪੂਲਿੰਗ ਪਾਲਿਸੀ ਸੀਗੀ ਮੁਹਾਲੀ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪਹਿਲੀਆਂ ਸਰਕਾਰਾਂ ਵੀ ਕੰਮ ਕਰ ਚੁੱਕੀਆਂ ਉਹ ਅੱਜ ਜਿਹੜਾ ਆ ਇਸ ਪਾਲਿਸੀ ਨੂੰ ਚਠਲਾ ਰਹੇ ਆ ਕਿਉਂਕਿ ਮਾਨ ਸਰਕਾਰ ਨੇ ਅੱਜ ਇਹ ਨਿਸ਼ਚਾ ਕਰ ਲਿਆ ਕਿ ਆਪਾਂ ਜੇ ਕਿਸਾਨ ਇੱਕ ਵਧੀਆ ਖੇਤੀਬਾੜੀ ਕਰ ਸਕਦਾ ਇੱਕ ਵਧੀਆ ਗੰਨੇ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਕਣਕ ਦੀ ਫਸਲ ਚੌਲਾਂ ਦੀ ਫਸਲ ਮੱਕੀ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਤੇ ਕਿਸਾਨ ਇੱਕ ਬਿਜ਼ਨਸਮੈਨ ਵੀ ਬਣ ਸਕਦਾ ਹੈ ਕਿਉਂਕਿ ਉਹਨਾਂ ਨੇ ਤੇ ਰੌਲਾ ਪਾਉਣਾ ਹੀ ਹੈ ਵਿਰੋਧੀਆਂ ਨੂੰ ਕਿਉਂਕਿ ਉਹਨਾਂ ਨੂੰ ਇਹ ਹੈ ਕਿ ਕਿਸਾਨ ਸਿਰਫ ਨਾਰੇ ਲਾ ਸਕਦੇ ਆ ਧਰਨੇ ਲਾ ਸਕਦੇ ਆ ਪਰ ਕਿਤੇ ਕਿਸਾਨ ਬਿਜ਼ਨਸਮੈਨ ਨਾ ਬਣ ਜਾਣ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਜਿਹੜੇ ਕੱਲ ਦੇ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਆ ਸਾਡੇ ਮਾਣਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਉਹਨਾਂ ਬਾਰੇ ਮੈਂ ਜਾਣਕਾਰੀ ਦੇਣਾ ਤੁਹਾਨੂੰ ਯੋਜਨਾ ਵਿੱਚ ਸ਼ਾਮਲ ਹੋਣ ਦੀ ਸਹਿਮਤੀ ਤੇ ਕਿਸਾਨ ਵੱਲੋਂ ਕਿਸਾਨ ਨੂੰ ਜਿਹੜਾ 50000 ਰੁਪਏ ਦਾ ਚੈੱਕ ਦਿੱਤਾ ਜਾਊਗਾ ਉਹ ਆਪਣੇ ਖਾਤੇ 'ਚ ਲਾ ਕੇ ਉਹ ਪੈਸੇ ਕਢਵਾਉਣਗੇ ਜਿਹੜਾ ਵੀ ਕਿਸਾਨ ਇਸ ਨੀਤੀ ਦੇ ਨਾਲ ਸਹਿਮਤੀ ਕਰਦਾ ਆ ਸਹਿਮਤੀ ਦੇਣ ਤੋਂ ਬਾਅਦ ਜਦੋਂ ਵੀ ਕਿਸਾਨ ਸਹਿਮਤੀ ਦੇ ਦਿੰਦਾ ਤੇ ਉਹਦੇ ਵਿੱਚ ਜਿਹੜੇ ਆ ਵਿਕਾਸ ਕਾਰਜ ਸ਼ੁਰੂ ਕਰ ਦਿੱਤੇ ਜਾਣਗੇ ਉਦੋਂ ਹੀ ਨਾਲ ਦੀ ਨਾਲ 1 ਲੱਖ ਰੁਪਇਆ ਜਿਹੜਾ ਆ ਉਹਨਾਂ ਨੂੰ ਚੈੱਕ ਦਿੱਤਾ ਜਾਊਗਾ ਕਿਸਾਨ ਉਹ ਚੈੱਕ ਦੇ ਰਹੀ ਆਪਣੇ ਪੈਸੇ ਕਢਾਊਗਾ ਇਸ ਨੀਤੀ ਦੇ ਮੈਂ ਇੱਕ ਜ਼ੋਰ ਦੇ ਕੇ ਗੱਲ ਕਹਿਣਾ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਉਹ ਸਿਰਫ ਲੈਂਡ ਪੂਲਿੰਗ ਨੀਤੀ ਤਹਿਤ 20000 ਰੁਪਏ ਸਿਰਫ ਦਿੰਦੀਆਂ ਸੀ ਕਿਸਾਨ ਨੂੰ ਤੇ ਬਹੁਤ ਹੀ ਗੱਲ ਤੇ ਇਹ ਹੁੰਦੀ ਸੀ ਕਿ ਉਹਨੂੰ ਉਹਦੀ ਜ਼ਮੀਨ ਤੋਂ ਪਰੇ ਕਰ ਦਿੱਤਾ ਜਾਂਦਾ ਸੀ ਨਾ ਉਹ ਖੇਤੀ ਕਰ ਸਕਦਾ ਸੀਗਾ ਨਾ ਕੋਈ ਹੋਰ ਕਾਸ਼ਤਕਾਰੀ ਕੁਝ ਵੀ ਨਹੀਂ ਸੀ ਕਰ ਪਾਉਂਦਾ ਕਿਸਾਨ ਪਰ ਸਾਡੀ ਸਰਕਾਰ ਕਹਿੰਦੀ ਜਿੰਨੀ ਦੇਰ ਇਹ ਕਲੋਨੀ ਡਿਵੈਲਪ ਨਹੀਂ ਹੁੰਦੀ ਓਨੀ ਦੇਰ ਕਿਸਾਨ ਕਿਸਾਨੀ ਵੀ ਉਹਦੇ ਉੱਤੇ ਕਰੂਗਾ ਉਸ ਤੋਂ ਬਾਅਦ ਇਹ ਜਿਹੜੀ ਕਿਸ਼ਤ ਆ ਇਹ ਕਿਰਾਏ ਦੇ ਰੂਪ 'ਚ ਦਿੱਤੀ ਜਾਊਗੀ 1 ਸਾਲ 2 ਸਾਲ 3 ਸਾਲ ਤੱਕ ਉਸ ਤੋਂ ਪਹਿਲਾਂ ਪਹਿਲਾਂ ਡਿਵੈਲਪ ਹੋ ਜਾਊਗੀ ਕਲੋਨੀ ਜਿਹੜੀ ਹੈ ਜਿਹੜੀ ਵੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਹੈ ਇੱਕ ਤੈਨੂੰ ਅਕਵਾਇਰ ਦਾ ਨਾਮ ਨਹੀਂ ਲੈਂਡ ਪੂਲਿੰਗ ਨੀਤੀ ਹੈ ਲੈਟਰ ਆਫ ਇੰਟੈਂਟ ਉਹਨੂੰ ਇਸ਼ੂ ਕਰ ਦਿੱਤਾ ਜਾਊਗਾ ਉਹ ਲੈਟਰ ਆਫ ਇੰਟੈਂਟ ਦੇ ਜਰੀਏ ਹੀ ਕਿਸੇ ਨਾਲ ਵੀ ਉਹ ਇਕਰਾਰਨਾਮਾ ਵੀ ਕਰ ਸਕਦਾ ਹੈ ਜ਼ਮੀਨ ਦਾ ਵੀ ਉਹਦੇ ਤਹਿਤ ਉਹ ਵੇਚ ਵੀ ਸਕਦਾ ਜਦੋਂ ਉਹਦਾ ਰੇਟ ਵੱਧ ਆ ਪਰ ਉਹ ਕਲੋਨੀ ਜਿਹੜੀ ਹੈ ਉਹ ਡਿਵੈਲਪਮੈਂਟ ਦੇ ਰੂਪ ਚ ਉਸੇ ਤਰਾਈ ਉਹਦਾ ਵਿਸਥਾਰ ਚੱਲਦਾ ਰਹੂਗਾ ਔਰ ਕਿਸਾਨ ਨੂੰ ਹਰ ਸਾਲ 10% ਦੀ ਜਿਹੜਾ ਮੁਆਵਜ਼ਾ ਆ 1 ਲੱਖ ਦੇ ਨਾਲ 10% ਦੀ ਵਧਾ ਕੇ ਦਿੱਤਾ ਜਾਊਗਾ ਜਿਉਂ ਜਿਉਂ ਉਹਦਾ ਟਾਈਮ ਡਿਵੈਲਪ ਦਾ ਵਧਦਾ ਜਾਊਗਾ ਜੇ ਕੋਈ ਵੀ ਕਿਸਾਨ ਜਿਹੜਾ ਉਹਦੇ ਵਿੱਚੋਂ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ ਛੋਟਾ ਕਮਰਸ਼ੀਅਲ ਪਲਾਟ ਉਹਨੂੰ 600 ਗਜ 600 ਗਜ ਜਿਹੜਾ ਆ ਰਹਿਸ਼ੀ ਪਲਾਟ ਦਿੱਤਾ ਜਾਊਗਾ ਸੋ ਇਹ ਜਿਹੜੀ ਨੀਤੀ ਹੈ ਹੁਣ ਤੱਕ ਇਹ ਸਾਰੀ ਹੀ ਪੰਜਾਬ ਵਾਸੀਆਂ ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਆਉਂਦੀ ਹੈ ਕੱਲ ਦੀ ਕੋਈ ਵੀ ਇਹਦੇ ਵਿੱਚ ਝਮੇਲਾ ਨਹੀਂ ਅਤੇ ਕੋਈ ਵੀ ਇਹਦੇ ਵਿੱਚ ਲੈਂਡ ਅਕਵਾਇਰ ਦਾ ਮਸਲਾ ਨਹੀਂ ਕਿ ਕੋਈ ਜ਼ਬਰਦਸਤੀ ਕਿਸਾਨ ਦੀ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਊਗੀ ਕਿਸਾਨ ਆਪਣੀ ਖੁਸ਼ੀ ਨਾਲ ਉਹਦੀ ਹਿੱਸੇਦਾਰੀ ਹੈ ਕਿਸਾਨ ਦੀ ਉਹਦੇ ਵਿੱਚ ਹਿੱਸੇਦਾਰੀ ਹੈ ਉਹਦਾ ਹਿੱਸੇਦਾਰ ਬਣ ਕੇ ਇੱਕ ਵਧੀਆ ਟਾਊਨ ਪਲਾਨਰ ਦੇ ਕੋਲੋਂ ਟਾਊਨ ਤਿਆਰ ਕਰਾ ਕੇ ਇਹ ਕਿਸਾਨਾਂ ਦੇ ਲੋਕਾਂ ਦੇ ਪੰਜਾਬ ਵਾਸੀਆਂ ਦੇ ਸਪੁਰਦ ਜਿਹੜਾ ਕੀਤਾ ਜਾਊਗਾ ਕਿਉਂਕਿ ਪਹਿਲੀਆਂ ਸਰਕਾਰਾਂ ਇਨੂੰ ਡੀਲਰਾਂ ਦੇ ਵਸ ਪੈ ਜਾਂਦੇ ਸੀ ਲੋਕ ਡੀਲਰ ਆਪਣੀ ਕਲੋਨੀ ਕੱਟ ਕੇ ਆਪਣੇ ਪ੍ਰੋਫਿਟ ਲੈ ਕੇ ਨਿਕਲ ਜਾਂਦੇ ਸੀ ਤੇ ਅੱਗੇ ਲੀਡਰਾਂ ਦੇ ਵਸ ਪਾ ਦਿੰਦੇ ਵੀ ਹੁਣ ਫਰਮੈਸ਼ ਪਾ ਕੇ ਤੇ ਮੀਟਰ ਉਹਨਾਂ ਕੋਲੋਂ ਲਵਾ ਲਓ ਕਿਉਂਕਿ ਸਾਡੀ ਸਰਕਾਰ ਨੇ ਫੇਸ ਕੀਤਾ ਤਾਂ ਸਾਢੇ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਦੇ ਵਿੱਚ ਫੇਸ ਕਰ ਚੁੱਕੇ ਆ ਇਨ੍ਹਾਂ ਲਫ਼ਜ਼ਾਂ ਦੇ ਨਾਲ ਹੀ ਹੁਣ ਮੈਂ ਆਪਣੇ ਲਫ਼ਜ਼ਾਂ ਨੂੰ ਬਰਾਮ ਲੋਂਨਾ ਵਾ ਸਵਾਪ ਸਾਧਾ ਇੱਥੇ ਬਹੁਤ ਬਹੁਤ ਧੰਨਵਾਦ ਇਹ ਜਿਹੜੀ ਨੀਤੀ ਹੈ ਪੰਜਾਬ ਵਾਸੀਆਂ ਦੇ ਹਿੱਤ ਵਿੱਚ ਹੀ ਹੈ ਕੱਲ ਨਵੀਂ ਏਸੀ ਨੀਤੀ ਦੇ ਤਹਿਤ ਪਿੰਡ ਪੁਰਾਲਾ ਦੇ ਵਿੱਚ ਜਿਹੜੀ 80 ਏਕੜ ਜਿਹੜੀ ਜ਼ਮੀਨ ਜਿਹੜੀ ਸਰਕਾਰ ਲੋਕ ਜਿਹੜੇ ਨੇ ਨੀਤੀ ਤਹਿਤ ਇਹ ਕੰਮ ਜਾ ਰਿਹਾ ਲੋਕਾਂ ਨੇ ਵਿਰੋਧ ਕੀਤਾ ਲੋਕਾਂ ਨੇ ਵਿਰੋਧ ਕੀਤਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਵਾਂਗੇ ਵਿਰੋਧ ਵੀ ਕੀਤਾ ਉਹਨਾਂ ਨੇ ਤਾਂ ਕਿਹਾ ਜੇਕਰ ਕੋਈ ਕੀਤਾ ਜਾਏਗਾ ਤਾਂ ਫਿਰ ਉਹਦੇ ਵੇਖੋ ਉਹਨਾਂ ਨੇ ਸਭ ਕੁਝ ਬੋਲਿਆ ਦੀ ਹੈਗਾ ਵੇਖੋ ਜੀ ਮੇਰੇ ਪੰਜਾਬ ਵਾਸੀ ਨੇ ਬੜੇ ਮਿਹਨਤਕਾਸ਼ ਤੇ ਬੜੇ ਘੋਲੇ ਲੋਕ ਵੀ ਨੇ ਪੰਜਾਬ ਦੇ ਵਿੱਚ ਕਿਉਂਕਿ ਵਿਰੋਧੀਆਂ ਨੇ ਇਹ ਸ਼ਰਾਰਤ ਖੇਡ ਦਿੱਤੀ ਹੈ ਉਹਨਾਂ ਆਪਣੀ ਚਾਲ ਚੱਲ ਦਿੱਤੀ ਆਪਣਾ ਪਤਾ ਛੁੱਟ ਦਿੱਤਾ ਗੁੰਮਰਾਹ ਕਰਨ ਵਾਸਤੇ ਤੇ ਜਦੋਂ ਹੁਣ ਪ੍ਰੇਰਣਾ ਦਵਾਂਗੇ ਲੋਕਾਂ 'ਚ ਪ੍ਰਚਾਰ ਕੀਤਾ ਜਾਊਗਾ ਮੈਨੂੰ ਪਤਾ ਸਾਡੇ ਬਲੋਕ ਪ੍ਰਧਾਨ ਜੀ ਦੇ ਘਰ ਅੱਗੇ ਉਹਨਾਂ ਧਰਨਾ ਦਿੱਤਾ ਸੀ ਅਸੀਂ ਇਹ ਜਿਹੜੀ ਨੀਤੀ ਹੈ ਘਰ-ਘਰ ਪੰਪਲੈਟ ਛਪਾਈਏ ਕਿਸੇ ਵੀ ਤਰੀਕੇ ਨਾਲ ਪ੍ਰਚਾਰਕ ਸਮੱਗਰੀ ਦੇ ਤਹਿਤ ਪਿਆਰ ਨਾਲ ਸਮਝਾਵਾਂਗੇ ਔਰ ਕਿਸੇ ਨਾਲ ਜ਼ਬਰਦਸਤੀ ਨਹੀਂ ਹੋਊਗੀ ਜਿਹੜਾ ਕਿਸਾਨ ਜ਼ਮੀਨ ਦੇਣੀ ਚਾਹੂਗਾ ਉਹੀ ਲੈਂਡ ਪੂਲਿੰਗ ਦੇ ਵਿੱਚ ਉਹ ਲਈ ਜਾਊਗੀ ਕਿਸੇ ਨਾਲ ਵੀ ਧੱਕਾ ਨਹੀਂ ਕੀਤਾ ਜਾਊਗਾ